ਬਠਿੰਡਾ ਦੇ ਥਾਣਾ ਕੈਂਟ ਦੀ ਪੁਲਿਸ ਤੇ ਲੱਗੇ ਇੱਕ ਨੌਜਵਾਨ ਨੂੰ ਕੁੱਟਮਾਰ ਕਰਕੇ ਮਾਰ ਦੇਣ ਦੇ ਦੋਸ਼ ਲੇਕਿਨ ਪੁਲਿਸ ਨੇ ਨਕਾਰੇ। ਮਾਮਲਾ ਬਠਿੰਡਾ ਦੇ ਪਿੰਡ ਸਿਧਾਣਾ ਦਾ, ਜਿੱਥੇ ਇੱਕ ਮਾਮਲੇ ਦੇ ਵਿੱਚ, ਪੁਰਾਣੇ ਮਾਮਲੇ ਦੇ ਵਿੱਚ ਇੱਕ ਨੌਜਵਾਨ ਨੂੰ ਸਿਧਾਣਾ ਪਿੰਡ ਤੋਂ ਕੱਲ ਇੱਥੇ ਥਾਣਾ ਕੈਂਟ ਦੀ ਪੁਲਿਸ ਗ੍ਰਿਫਤਾਰ ਕਰਕੇ ਲਿਆਈ ਸੀ ਅਤੇ ਪਰਿਵਾਰਕ ਮੈਂਬਰ ਉਹਨੂੰ ਸ਼ਾਮ ਨੂੰ ਮਿਲ ਕੇ ਗਏ। ਉਸ ਮੌਕੇ ਇੱਥੇ ਆਪਣਾ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਅਸੀਂ ਜਦੋਂ ਮਿਲ ਕੇ ਗਏ ਹਾਂ ਤਾਂ ਉਸ ਦੇ ਪੈਰ ਸੁੱਜੇ ਹੋਏ ਸਨ, ਉਸ ਤੋਂ ਤੁਰਿਆ ਨਹੀਂ ਜਾ ਰਿਹਾ ਸੀ ਅਤੇ ਅੱਜ ਸਵੇਰੇ ਸਾਨੂੰ ਇਹਨਾਂ ਵੱਲੋਂ ਫੋਨ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਸ਼ਾਮ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਉਸ ਦਾ ਇੱਥੇ ਇੱਕ ਜੱਜ ਦੀ ਹਾਜ਼ਰੀ ਦੇ ਵਿੱਚ ਉਸ ਦਾ ਪੋਸਟਮਾਰਟਮ ਕਰਾਇਆ ਗਿਆ। ਦੇਖੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸ਼ੁੱਕਰਵਾਰ ਨੂੰ ਸ਼ਾਮ ਨੂੰ 5 ਵਜੇ ਦੇ ਲਗਭਗ ਇੱਕ ਜੱਜ ਦੀ ਹਾਜ਼ਰੀ ਦੇ ਵਿੱਚ ਉਸ ਨੌਜਵਾਨ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਥਾਣਾ ਕੈਂਟ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ ਇੱਕ ਪੁਰਾਣੇ ਮੁਕੱਦਮੇ ਦੇ ਵਿੱਚ ਇੱਥੇ ਫੜ ਕੇ ਲਿਆਂਦਾ ਸੀ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਪੁਲਿਸ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ ਤੇ ਉਸ ਦੀ ਮੌਤ ਹੋ ਗਈ ਹੈ। ਲੇਕਿਨ ਦੂਜੇ ਪਾਸੇ ਜਦੋਂ ਸਾਡੇ ਵੱਲੋਂ ਡੀਐਸਪੀ ਸਿਟੀ 2 ਗੁਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਨੌਜਵਾਨ ਬਿਮਾਰੀ ਦੇ ਕਾਰਨ ਇਸ ਦੀ ਮੌਤ ਹੋਈ ਹੈ, ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਇਸ ਦੀ ਕੁੱਟਮਾਰ ਨਹੀਂ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਨਮਨਦੀਪ ਆ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ ਕੀ ਹੈ?
ਇਹ ਮਨਮੋਹਨ ਸਿੰਘ ਨੂੰ ਮਾਰਿਆ ਜੀ ਇਹਨਾਂ ਨੇ ਕੁੱਟ-ਕੁੱਟ ਕੇ ਜੀ।
ਇਹਨਾਂ ਨੇ?
ਪੁਲਿਸ ਵਾਲਿਆਂ ਨੇ ਜੀ।
ਕਿਉਂ, ਕੀ ਕਾਰਨ ਕੀ ਸੀ?
ਫੜ ਕੇ ਲੈ ਕੇ ਆਏ ਸੀ ਜੀ ਕੱਲ ਤੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ।
ਕਿਹੜਾ ਥਾਣਾ ਕਿਹੜਾ ਸੀਗਾ?
ਥਾਣਾ ਦੱਸੋ ਕਿਹੜਾ ਸੀਗਾ?
ਬਸ ਮਾਤਾ, ਕੀ ਨਾਂ ਤੁਹਾਡਾ?
ਜਸਵਿੰਦਰ ਕੌਰ।
ਕਿਹੜਾ ਪਿੰਡ ਹੈ?
ਸਿਧਾਣਾ।
ਕੀ ਹੋਇਆ ਕੀ ਹੈ?
ਇਹ ਤਾਂ ਜੀ ਪੁਲਿਸ ਵਾਲੇ ਕੱਲ ਚੱਕ ਲਏ ਤੜਕੇ, ਤੇ ਜਦੋਂ ਅਸੀਂ ਆਏ ਆ ਦੁਪਹਿਰੇ ਜੇ 2:30 ਵਜੇ ਰੋਟੀ ਖਵਾ ਕੇ ਗਏ, ਚਾਹ ਪਾਣੀ ਪਿਆ ਕੇ ਗਏ ਆ, ਵਧੀਆ ਸੀ ਲੋਟ ਬਾਟ। ਤੇ ਜਦੋਂ ਲਿਆਂਦਾ ਨਾ ਉਹ, ਉਦੋਂ ਉਹ ਤੋਂ ਤੁਰਿਆ ਨਹੀਂ ਸੀ ਜਾਂਦਾ, ਇੰਨਾ ਕੁੱਟਿਆ ਸੀ।
ਕਿਹੜਾ ਥਾਣਾ ਕਿਹੜਾ ਹੈ?
ਟੈਂਟ।
ਕੀ ਹੋਇਆ ਕੀ ਹੈ ਫਿਰ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ?
ਤੇ ਉਹ ਕੁੱਟਿਆ ਮਾਰਿਆ ਹੈ। ਕੁੱਟਿਆ ਮਾਰਿਆ, ਉਹ ਮਜਕਰੂ ਪਿੰਡੇ ਤੇ ਲੀਲ ਹੈ।
ਕਾਹਦੇ ਕੇਸ ਚ ਲਿਆਂਦਾ ਜੀ ਪੁਲਿਸ ਨੇ ਫੜ ਕੇ?
ਉਹ ਨਾ ਕੋਈ ਕਿਸੇ ਮੁੰਡੇ ਨਾਲ ਆ ਗਿਆ, ਉਹ ਮੁੰਡੇ ਨੇ ਦੇਣੀ ਸੀਗੀ ਮੋਬਾਈਲ ਆਪਦੇ ਵੀ ਲਿਆਜਣ ਨੂੰ, ਉਹ ਮੁੜ ਕੇ ਇਹ ਦੋਨੇ ਜਾਣੇ ਖੋਹਣ ਲੱਗ ਗਏ, ਖੋਹ ਕੇ ਤੇ 4-5 ਵਰਿਆਂ ਦਾ ਕੇਸ ਹੈ।
ਤੁਹਾਡਾ ਕੀ ਲੱਗਦਾ ਮੁੰਡਾ?
ਮੁੰਡਾ ਮੇਰਾ ਭਤੀਜਾ, ਮੈਂ ਹੀ ਪਾਲਿਆ ਸੀਗਾ।
ਕੀ ਲੱਗਦਾ ਫਿਰ ਕਿਸ ਤਰ੍ਹਾਂ ਇਹਦੀ ਮੌਤ ਹੋਈ ਹੈ ਮੁੰਡੇ ਦੀ?
ਇਹਨਾਂ ਨੇ, ਪੁਲਿਸ ਵਾਲਿਆਂ ਨੇ ਕੁੱਟ ਕੇ ਮਾਰਿਆ।
ਕਿੰਨੀ ਕੁ ਉਮਰ ਕਿੰਨੀ ਕੁ ਹੈ?
23 ਸਾਲ ਦੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਸਣੀ ਸਿਧਾਣਾ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ ਕੀ ਮਾਮਲਾ?
ਇਹ ਮਾਮਲਾ ਜੀ ਕੱਲ੍ਹ ਨੂੰ ਸਵੇਰੇ ਚੱਕ ਲਿਆ 8 ਵਜੇ ਤੇ।
ਕਿਹੜੇ ਥਾਣੇ ਦੀ ਪੁਲਿਸ ਸੀ?
ਇਹ ਟੈਂਕ ਥਾਣੇ ਦੀ।
ਕਿਹੜਾ?
ਟੈਂਕ ਥਾਣਾ। ਟੈਂਟ ਥਾਣਾ।
ਅੱਛਾ, ਕੀ ਹੋਇਆ ਫਿਰ, ਕੀ ਹੋਇਆ?
ਇਹ ਸੱਟਾਂ ਨਾਲ ਮਾਰਿਆ ਜੀ।
ਕੀ ਮਾਰਿਆ ਕੀ ਹੈ?
ਇਹਨਾਂ ਨੇ ਮਾਰਿਆ ਹੋਊ ਜੀ, ਮੁਲਾਜ਼ਮਾਂ ਨੇ ਮਾਰਿਆ ਹੋਊ ਜੀ।
ਕੀ ਮੰਗ ਕਰਦੇ ਹੋ?
ਇਨਸਾਫ਼ ਤਾਂ ਮੰਗਦੇ ਆ ਜੀ ਤਾਂ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਚੰਦ ਸਿੰਘ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ, ਕੀ ਮਾਮਲਾ?
ਇਹ ਕੇਸ ਸੀ ਤੇ ਮੁੰਡੇ ਦੇ ਇੱਕ ਆ ਪਰਸੋਂ ਲਿਆਏ ਸੀ ਫੜ ਕੇ। ਕੱਲ ਤੜਕੇ।
ਕੱਲ ਤੜਕੇ 8 ਵਜੇ।
8 ਵਜੇ ਦਾ ਟਾਈਮ ਸੀ।
ਫਿਰ ਕੀ ਹੋਇਆ?
ਮੁੜ ਕੇ ਇਹ ਮਗਰ ਆ ਗਏ। ਜਦੋਂ ਮਗਰ ਆਏ ਤਾਂ ਇਹਨਾਂ ਨੇ ਚਾਹ ਪਾਣੀ ਪਿਆ ਕੇ ਮੁੜ ਗਏ। ਫਿਰ ਆਥਣੇ ਆਏ, ਫਿਰ ਆਥਣੇ ਵੀ ਇਹ ਫਿਰ ਮੁੜ ਕੇ ਗਏ।
ਹੱਥ ਨੇ ਸਾਨੂੰ ਫੋਨ ਕਰਤਾ ਵੀ ਕਹਿੰਦੇ ਹਸਪਤਾਲ
ਮੁੜ ਕੇ ਇਹ ਗਏ 8 ਵਜੇ, 9 ਵਜੇ ਘਰੇ। ਮੁੜ ਕੇ ਮਗਰ ਹੀ ਇਹਨਾਂ ਨੂੰ ਫੋਨ ਵਗ ਗਿਆ, ਕਹਿੰਦੇ ਆਹ ਮੁੰਡੇ ਦੀ ਗੱਲਬਾਤ ਆ ਹੋ ਗਈ ਤੇ
ਵੀ ਮੁੰਡਾ ਦਾਖਲਾ ਤੇ ਤੁਸੀਂ ਆ ਜਾਓ।
ਕੀ ਹੋ ਗਿਆ?
ਕਹਿੰਦੇ ਦਾਖਲ ਹੋ ਗਏ ਹੁਣ।
ਅਸੀਂ ਰਾਤ ਨੂੰ ਕਿਵੇਂ ਅੱਜ ਗਰੀਬ ਬੰਦੇ
ਹੁਣ ਕੀ ਹੋਇਆ?
ਹੁਣ ਤਾਂ ਜੀ ਡੈੱਡ ਬੋਡੀ ਉਹਦੀ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਮਾਰਿਆ ਮੁੰਡੇ ਨੂੰ?
ਸੱਟਾਂ ਨਾ ਮਾਰੇ।
ਕਿਹੜਾ ਥਾਣਾ ਕਿਹੜਾ ਸੀਗਾ?
ਥਾਣਾ ਜੀ ਟੈਂਟ।
ਟੈਂਟ ਥਾਣਾ ਜੀ।
ਕਿਹੜਾ ਥਾਣਾ ਸੀ?
ਟੈਂਟ ਥਾਣਾ।
ਦੇਖ ਲਿਓ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਦੱਸ ਇਹਨੂੰ ਇਹ ਗੱਲ ਹੋਰ
ਵਕੀਲ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਇਹਦਾ ਸੰਦਾ ਜੀ।
ਕੀ ਹੋਇਆ, ਕੀ ਮਾਮਲਾ ਕੀ ਹੋਇਆ?
ਇਹ ਕੁੱਟ ਕੇ ਮਾਰਿਆ ਜੀ।
ਕਿਹੜੇ ਥਾਣਾ ਜੀ ਹੈ?
ਥਾਣਾ ਹਾਂ ਹੈਂ?
ਟੈਂਟ ਥਾਣਾ। ਟੈਂਟ ਥਾਣਾ।
ਕੈਂਟ ਥਾਣਾ।
ਕਿਸ ਤਰ੍ਹਾਂ ਮਾਰਿਆ, ਕੀ ਗੱਲ ਕੀ ਹੋ ਗਈ? ਕੋਈ ਪੁਰਾਣਾ ਕੇਸ ਕੀ ਸੀਗਾ?
ਹਾਂ।
ਕਾਹਦੀ ਫੜਾਈ ਮੁੰਡੇ ਨੂੰ?
ਥਾਣਾ ਕੇ ਬਸ ਤਰੀਕ ਤੋਂ ਗਏ ਹਾਜ਼ਰ ਸੀਗਾ ਜੀ, ਬਸ ਉਹ।
ਨਹੀਂ ਜੀ, ਉਹ ਮੋਬਾਈਲ ਖੋਹ ਲਿਆ ਸੀਗਾ ਕਿਸੇ ਤੋਂ, ਉਹ ਦੂਜੇ
ਇਹ ਤਾਂ ਪਤਾ ਹੀ ਨਹੀਂ ਜੀ।
ਮੇਰੇ ਕੋਲ ਤਾਂ ਰਹਿੰਦਾ ਨਹੀਂ ਸੀਗਾ।
ਮੁੰਡੇ ਨੂੰ ਦੇਤਾ, ਉਹਨੇ ਕਹਾ ਕਿਸੇ ਕੁੜੀ ਨੂੰ ਦੇਤਾ ਤੇ ਮੁੜ ਕੇ ਉਹ ਪੇਸ਼ ਨਾ ਹੋਈ, ਉੱਥੋਂ ਇਹ ਚੱਕ ਲਏ 3 ਸਾਲਾਂ ਦੇ।
ਇਹਦਾ ਪਾਲੇ ਤਾਂ ਅਸੀਂ ਸੀ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ, ਕੀ ਮਾਮਲਾ?
ਇਹ ਜੀ 5-4 ਸਾਲਾਂ ਦਾ ਕੇਸ ਸੀਗਾ ਜੀ। ਗੱਲ ਕੁਛ ਚੀਜ਼ ਵੀ ਨਹੀਂ, ਜੇ ਇਹਨੂੰ ਬਣਾ ਲਗੇ ਤਾਂ ਵੱਡੀ ਬਣ ਜੂ, ਜੇ ਜਵਾਕ ਨੂੰ ਬਚਾਉਣਾ ਹੋਵੇ ਬਚਾ ਵੀ ਸਕਦੇ ਆਪਾਂ, ਠੀਕ ਹੈ ਨਾ। ਇਹਨਾਂ ਨੇ ਕੱਲ ਤੜਕੇ 8 ਵਜੇ ਜਾ ਕੇ ਚਾਹ ਪੀ ਜਾਂਦਾ ਸੀਗਾ ਤੇ ਇਹਨੇ ਕੀ ਕਰਿਆ, ਜਾ ਕੇ ਮੁਲਾਜ਼ਮ ਨੇ ਗਲਾ ਮਾ ਫੜ ਲਿਆ। ਚਾਹ ਵੀ ਸਿਧਾਣੇ ਤੋਂ।
ਕਿਹੜੇ ਪਿੰਡ? ਅੱਛਾ।
ਸਿਧਾਣੇ ਤੋਂ ਚੁੱਲ੍ਹੇ ਤੇ ਬੈਠਾ ਸੀ, ਮੇਰੀ ਕੁੜੀ ਬੈਠੀ, ਭੈਣ ਭਰਾ ਬੈਠੇ ਸੀ, ਹਾਂ ਗੱਲਾਂ ਬਾਤਾਂ ਕਰੀ ਜਾਂਦੇ ਆਰਾਮਦਾਰੀ ਨਾਲ। ਉਦੋਂ ਬਾਅਦ ਅਸੀਂ ਮਗਰ ਆ ਗਏ, ਮੈਂ ਕਿਹਾ ਜੀ ਸਾਨੂੰ ਦੱਸਤਾ ਦੋ ਵੀ ਕਿੱਥੇ ਲੈ ਜਾਂਦੇ, ਕਿਹੜੀ ਚੌਂਕੀ ਲੈ ਜਾਂਦੇ ਆ। ਇਹ 2 ਮਿੰਟ ਵੀ ਨਹੀਂ ਰੁਕੇ ਜੀ ਇਹ।
ਕਿਹੜੇ ਥਾਣੇ 'ਚ ਲੈ ਕੇ ਆਏ ਸੀ ਇਹ?
ਇਹ ਆ ਟੈਂਟ ਥਾਣਾ ਜੀ।
ਕੈਂਟ।
ਕੈਂਟ ਥਾਣਾ, ਹਾਂ।
ਅੱਛਾ।
ਇੱਥੇ ਲੈ ਕੇ ਆਏ ਜੀ। ਉਦੋਂ ਬਾਅਦ ਕੱਲ ਅਸੀਂ ਜੀ ਇਹਨੂੰ 5 ਵਜੇ ਚਾਹ ਪਿਆ ਕੇ ਗਏ ਆ। ਪੂਰਾ ਤੰਦਰੁਸਤ ਵਧੀਆ ਸੀਗਾ, ਸਾਡੀਆਂ ਗੱਲਾਂ ਵੀ ਕਰੀਆਂ, ਸਾਡੇ ਮੂਹਰੇ ਐ ਤੋਰ ਕੇ ਲਿਆਂਦਾ ਇਹਨਾਂ ਨੇ। ਮੈਂ ਕਿਹਾ ਇਹ ਕੁੱਟਿਆ ਤੁਸੀਂ? ਕਹਿੰਦਾ ਨਾ, ਅਸੀਂ ਤਾਂ ਹੱਥ ਨਹੀਂ ਲਾਇਆ। ਤੇ ਇਹਦੋਂ ਜਵਾਕ ਤੋਂ ਤੁਰਿਆ ਨਹੀਂ ਜਾਂਦਾ ਸੀ। ਤੇ ਜਦੋਂ ਹੁਣ ਜਦੋਂ ਬੁੜੀਆਂ ਦੇਖਿਆ, ਆਹ ਗਲਾਂ ਕੋਲਾਂ ਤੇ ਸੱਟਾਂ ਇਹਦੇ, ਆਹ ਗਲ ਕੋਲ ਕੁੱਟੇ ਹੋਏ ਇਹਦੇ।
ਹੁਣ ਕੀ ਹੋਇਆ? ਤੁਹਾਡਾ ਕੀ ਲੱਗਦਾ?
ਮੇਰਾ ਜੀ ਸਾਲੇ ਦਾ ਮੁੰਡਾ ਹੈ, ਅਸੀਂ ਚੁੰਗਣੀ ਦੇ ਪਲੇ ਸੀ ਨਿੱਕਾ ਜਿਹਾ।
ਕਿੰਨੀ ਉਮਰ ਹੈ ਬੱਚੇ ਦੀ?
ਇਹ 30 ਸਾਲ ਦੀ ਉਮਰ ਹੈ ਜੀ।
ਹੈਂ?
23 ਸਾਲ ਦੀ ਜੀ।
ਕਾਹਦੇ ਕੇਸ ਸੀਗਾ ਜੀ ਗੱਲ ਕਰੀਏ?
ਪਹਿਲਾਂ ਜੀ, ਪਹਿਲਾਂ ਸੀ ਮੋਟਰਸਾਈਕਲ ਦੇ ਕੇਸ ਸੀ ਤੇ।
ਮੋਟਰਸਾਈਕਲ ਦੇ।
ਮੋਟਰਸਾਈਕਲ ਦਾ ਕੇਸ ਸੀ ਕੋਈ ਤੇ।
ਚੋਰੀ ਚੋਰੀ ਦਾ ਕੋਈ ਹੋਰ ਵੀ?
ਉਹ ਚੋਰੀ ਦਾ ਸੀਗਾ, ਉਹ ਕਿਸੇ ਦੇ ਘਰੇ ਖੜਾ ਤਾ ਕਿਸੇ ਨੇ ਲੁਕੋ ਕੇ। ਮੈਂ ਕਿਹਾ ਤੂੰ ਮੈਨੂੰ ਤਾਂ ਦੱਸਦਾ ਵੀ ਕਿਹੜੀ ਗੱਲੋਂ ਤੂੰ ਮੋਟਰਸਾਈਕਲ ਕਿੱਥੇ ਖੜਾ ਹੈਗਾ। ਮੈਂ ਕਿਹਾ ਜਿਹਦਾ ਹੈਗਾ ਮੋਟਰਸਾਈਕਲ ਘਰੇ ਫੜਾ ਕੇ ਅਗਲੇ ਦੇ। ਕਹਿੰਦਾ ਫੜਾ ਦਾਂਗੇ ਪਾਪਾ। ਮੁੜ ਕੇ ਕੀ ਹੋਇਆ, ਫਿਰ ਮੈਂ ਅਤਵਾਲੀ ਥਾਣੇ 'ਚ ਉੱਥੇ ਮੋਟਰਸਾਈਕਲ ਲੈ ਕੇ ਗਿਆ, ਆਪ ਇਹਨੂੰ ਬਹਾਇਆ ਮਗਰ, ਆਪ ਉੱਥੇ ਮੈਂ ਪੇਸ਼ ਕਰਕੇ ਆਇਆ ਮੈਨੂੰ।
ਮੌਤ ਹੋ ਗਈ ਮੁੰਡੇ ਦੀ?
ਹਾਂ, ਹੁਣ ਮੁੰਡੇ ਦੀ ਮੌਤ ਹੋ ਗਈ ਜੀ।
ਕੀ ਲੱਗਦਾ ਤੁਹਾਨੂੰ ਵੀ ਇਹ ਪੁਲਿਸ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਮੌਤ ਹੋਈ?
ਇਹ ਹੈ ਜੀ? ਇਹ ਤਾਂ ਮੈਨੂੰ ਵਾਲੇ ਵੀ ਕੁੱਟ ਕੇ ਮਰਿਆ ਜੀ ਇਹਨਾਂ ਨੇ। ਇਹ ਕਹਿੰਦੇ ਠੰਡ ਨਾਲ ਮਰ ਗਿਆ। ਠੰਡ ਦਾ ਇਹਨਾਂ ਕੋਲ ਇਲਾਜ ਨਹੀਂ, ਇਹਨਾਂ ਕੋਲ ਇਲਾਜ ਨਹੀਂ ਠੰਡ ਦਾ। ਇਹ ਜਦੋਂ ਮੁਲਾਜ਼ਮ ਕਰ ਇਹ ਪਹਿਰਾ ਰੱਖਦੇ ਆ ਸਾਰੀ ਰਾਤ, ਇਹ ਕਾਹਦੀ ਖਾਤਰ ਆ ਗਏ? ਇਹਨਾਂ ਕੋਲ ਸਾਰੇ ਹੱਲ ਆ ਠੰਡ ਦੇ।
ਐਡੀ ਛੇਤੀ ਤਾਂ ਠੰਡ ਨਾਲ ਵੀ ਨਹੀਂ ਮਰ ਸਕਦਾ।
ਐਡਾ ਸੀ।
ਕੀ ਮੰਗ ਕਰਦੇ ਹੋ ਫਿਰ? ਕੀ ਮੰਗ ਕਰਦੇ ਹੋ?
ਮੰਗ ਅਸੀਂ ਕੀ ਮੰਗਣੀ ਵੀ ਸਾਨੂੰ ਤਾਂ ਇਨਸਾਫ ਵੀ ਮਿਲਣੀ ਚਾਹੀਦੀ ਹੈ ਜੀ।
ਤਾਂ ਇਨਸਾਫ ਮਿਲਣਾ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਆਪਣਾ ਮਾਮਲਾ ਸਾਹਮਣੇ ਆਇਆ ਕੋਈ ਇਲਜ਼ਾਮ ਲਾਏ ਪੁਲਿਸ ਨੇ ਸਾਡੇ ਤੇ ਆਪਣਾ ਕੁੱਟਮਾਰ ਕਰਕੇ।
ਦੇਖੋ, ਇਸ ਤਰ੍ਹਾਂ ਵੀ ਮੁਕੱਦਮਾ ਨੰਬਰ 130 ਹੈ, ਮਿਤੀ 1/11/2019, ਅੰਡਰ ਸੈਕਸ਼ਨ 379 BIPC PS cantt ਦਾ ਮੁਕੱਦਮਾ ਹੈ। ਇਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਹ ਮਨਮੋਹਨ ਸਿੰਘ ਪੁੱਤਰ ਮੀਤਾ ਸਿੰਘ ਵਾਸੀ ਪਿੰਡ ਸਿਧਾਣਾ। ਤਾਂ ਇਹ ਕੱਲ੍ਹ ਇਹਨੂੰ ਜਿਹੜਾ ਹੈਗਾ ਮੁਕੱਦਮਾ ਉਕਤ ਵਿੱਚ ਅਰੈਸਟ ਕੀਤਾ ਸੀ ਪੁਲਿਸ ਵੱਲੋਂ, ਥਾਣੇ ਕੈਂਟ ਦੀ ਪੁਲਿਸ ਵੱਲੋਂ। ਤੇ ਸ਼ਾਮ ਨੂੰ ਇਹਦੀ ਤਬੀਅਤ ਯਾਨੀ ਕਿ ਢਿੱਲੀ ਹੋ ਗਈ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਆਏ ਸੀ, ਜੋ ਡਿਊਰਿੰਗ ਇਲਾਜ ਇਹਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ, ਜੋ ਆਲਰੇਡੀ ਆਪਣੇ ਦਾ ਪੋਸਟਮਾਰਟਮ ਵਗੈਰਾ ਹੋ ਰਿਹਾ ਤੇ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ।